ਹਾਂਜੀ ਦੋਸਤੋ, ਗੱਡੀਆਂ ਤਾਂ ਤੁਸੀਂ ਸਾਰਿਆਂ ਨੇ ਰੱਖੀਆਂ ਹੋਈਆਂ ਵਾ। ਕਈਆਂ ਨੇ ਤਾਂ ਔਡੀਆਂ, ਮਰਸਡੀ, B M B M W ਵਰਗੀਆਂ ਵੀ ਗੱਡੀਆਂ ਰੱਖੀਆਂ ਵਾ। ਪਰ ਜਦੋਂ ਗੱਡੀਆਂ ਦੇ ਟਾਇਰ ਪਵਾਉਣ ਦੀ ਵਾਰੀ ਆਉਂਦੀ ਹੈ ਨਾ, ਤਾਂ ਸਾਰੇ ਸੋਚਦੇ, ਹਾਏ ਹਾਏ, ਇਹ ਤਾਂ ਵਿਹਲਾ ਹੀ ਖਰਚਾ ਆ ਗਿਆ ਵੀ ਐਡੇ ਮਹਿੰਗੇ ਟਾਇਰ ਅਸੀਂ ਕਿੱਥੋਂ ਪਵਾਈਏ, ਹੁਣ ਕਿੱਥੋਂ ਲਿਆਈਏ, ਵੀ ਕਿੱਥੇ ਜਾ ਕੇ ਸਾਡੀ ਗੱਲ ਬਣੂ, ਟਾਇਰ ਸਾਨੂੰ ਸਸਤੇ ਮਿਲ ਜੂਗੇ। ਤੇ ਕਈ ਲੋਕ ਤਾਂ ਵਿਚਾਰੇ ਕਹਿੰਦੇ ਕਿ ਚਲੋ ਕਿਤੇ ਸਾਨੂੰ ਸੈਕਿੰਡ ਹੈਂਡ ਟਾਇਰ ਹੀ ਮਿਲ ਜਾਣ, ਵੀ ਚਲੋ ਸਸਤੇ ਪੈ ਜੂਗੇ। ਚਲੋ ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਅਜਿਹੀ ਦੁਕਾਨ ਦੱਸੂੰਗੀ ਜਿੱਥੇ ਟਾਇਰਾਂ ਦੇ ਰੇਟ ਸੁਣ ਕੇ ਨਾ ਤੁਸੀਂ ਹੈਰਾਨ ਹੋ ਜਾਓਗੇ, ਵੀ ਛੋਟੀਆਂ ਗੱਡੀਆਂ ਦਾ ਤੁਸੀਂ ਅੰਦਾਜ਼ਾ ਆਪੇ ਲਾ ਲਿਓ। ਜੇ ਕਿਸੇ ਵੀਰ ਨੇ ਔਡੀ ਦੇ ਵੀ ਅਗਰ ਟਾਇਰ ਪਵਾਉਣੇ ਆ ਨਾ, ਤਾਂ ਉੱਥੇ ਬਾਰਾਂ ਜਾਂ ਤੇਰਾਂ ਹਜ਼ਾਰ ਦੀ ਪੂਰੀ ਜੋੜੀ ਪੈ ਜੂਗੀ। ਸੋ ਕਹਿਣ ਦਾ ਮਤਲਬ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਟਾਇਰ ਮਿਲ ਰਹੇ ਆ। ਚਲੋ ਜੀ, ਨੋਟ ਕਰ ਲਓ ਤੁਸੀਂ, ਬਰਨਾਲੇ ਤੋਂ ਰਾਏਕੋਟ ਰੋਡ ਨੂੰ ਜਦੋਂ ਜਾਵਾਂਗੇ ਨਾ, ਤਾਂ ਸਵਰਾਜ ਮਾਜਦਾ ਏਜੰਸੀ ਦੇ ਬਿਲਕੁਲ ਸਾਹਮਣੇ ਜੀ ਇੱਕ ਦੁਕਾਨ ਖੁੱਲੀ ਹੈ ਟਾਇਰਾਂ ਦੀ, ਜਿਹੜਾ ਕਿ ਟਾਇਰ ਉੱਥੇ ਢਾਈ ਸੌ ਰੁਪਏ ਦੇ ਕਿਲੋ ਦੇ ਹਿਸਾਬ ਨਾਲ ਮਿਲਦੇ ਆ। ਤੇ ਤੁਸੀਂ ਜਾ ਕੇ ਉੱਥੋਂ ਆਪਣੀ ਗੱਡੀ ਦੇ, ਕੋਈ ਵੀ ਗੱਡੀ ਆ ਤੁਹਾਡੇ ਕੋਲੇ, ਤੁਸੀਂ ਟਾਇਰ ਪਵਾ ਸਕਦੇ ਆ ਜਾ ਕੇ। ਜਿਹੜੀ ਤੁਹਾਡੇ ਕੋਲ ਗੱਡੀ, ਕੋਈ ਸਵਿਫਟ ਆ, ਕੋਈ ਰਿਟਜ਼ ਆ, ਕਿਸੇ ਕੋਲ ਮਹਿੰਗੀ ਤੋਂ ਮਹਿੰਗੀ ਆ, ਕੋਈ ਚਾਹੇ ਸਸਤੀ, ਜਿੱਦਾਂ ਦੀ ਵੀ ਗੱਡੀ ਤੁਹਾਡੇ ਕੋਲ ਹੈਗੀ, ਉਹ ਤੋਂ ਬਿਲਕੁਲ ਬਜਟ ਦੇ ਵਿੱਚ ਤੁਹਾਨੂੰ ਟਾਇਰ ਮਿਲ ਜਾਣਾ ਆ। ਤੇ ਅਗਰ ਤੁਸੀਂ ਸੋਚਦੇ ਹੋਵੋਗੇ ਨਾ ਕਿ ਉਹ ਟਾਇਰਾਂ ਦੀਆਂ ਗੁੱਡੀਆਂ ਕੱਢੀਆਂ ਹੋਈਆਂ ਹੋਣਗੀਆਂ, ਤੇ ਜੇ ਕਿਸੇ ਵੀਰ ਭੈਣ ਨੂੰ ਸ਼ੱਕ ਆ ਵੀ ਟਾਇਰ ਦੀ ਗੁੱਡੀ ਕੱਢੀ ਹੋਊਗੀ, ਤਾਂ ਉਹ ਬੰਦਾ ਕਿਸੇ ਨੂੰ ਵੀ ਜਾ ਕੇ ਚੈੱਕ ਕਰਵਾ ਸਕਦਾ ਵਾ। ਤੇ ਚੈੱਕ ਕਰਵਾਉਣ ਤੇ ਅਗਰ ਇਦਾਂ ਟਾਇਰ ਨਿਕਲਿਆ, ਤਾਂ ਇਹ ਵੀਰ ਜਿਹੜਾ ਵਾ, ਦੁਕਾਨ ਦਾ ਮਾਲਕ ਆ ਜਿਹੜਾ, ਉਹ ਕਹਿੰਦਾ ਵੀ ਮੈਂ ਲੱਖ ਰੁਪਈਆ ਜੁਰਮਾਨਾ ਦਊਂਗਾ ਜੇ ਮੇਰੇ ਟਾਇਰਾਂ ਵਿੱਚ ਕੋਈ ਫਾਲਟ ਨਿਕਲਿਆ ਆ। ਵੀ ਬਿਲਕੁਲ ਸਹੀ ਟਾਇਰ ਆ, ਵੀ ਮੈਨੂੰ ਤਾਂ ਇਹ ਚੀਜ਼ ਬਿਲਕੁਲ ਸਹੀ ਲੱਗੀ ਵੀ ਮੇਰੀ ਆਪਣੀ ਗੱਡੀ ਟਾਇਰ, ਜੇ ਮੰਨ ਲਓ ਗੱਡੀ ਦੇ ਟਾਇਰ ਖਰਾਬ ਹੋਏ ਨਾ, ਜਿਹੜੇ ਕਿ ਕਹਿੰਦੇ ਕਿ ਪਚਾਨਵੇਂ ਫੀਸਦੀ ਇਹ ਸਹੀ ਟਾਇਰ ਹੁੰਦੇ ਆ। ਦੇਖ ਲਓ ਹੁਣ ਭਾਈ, ਵੀ ਜੇ ਕਿਸੇ ਵੀਰ ਭੈਣ ਨੇ ਟਾਇਰ ਲੈਣੇ ਆ, ਉਹ ਇਸੇ ਇੱਥੇ ਜਾ ਕੇ ਟਾਇਰ ਲੈ ਲਿਓ। ਨੰਬਰ ਮੈਂ ਤੁਹਾਨੂੰ ਦੱਸ ਦੇਣਾ ਵਾ, ਫੋਨ ਕਰ ਲਿਓ, ਫੋਨ ਕਰਕੇ ਜਾਇਓ ਢਾਈ ਸੌ। ਹਾਂਜੀ ਵੀਰੋ, ਨਾਲੇ ਤਾਂ ਨੰਬਰ ਨੋਟ ਕਰ ਲਓ, ਨਾਲੇ ਐਡਰੈਸ ਨੋਟ ਕਰ ਲਓ ਸਾਰੇ ਜਾਣੇ। ਜਿਹੜਾ ਵੀ ਵੀਰ ਭਰਾ ਗੱਡੀ ਦੇ ਟਾਇਰ ਨਵੇਂ ਪਾਉਣੇ ਚਾਹੁੰਦਾ ਵਾ, ਉਹਨੂੰ ਪਚਾਨਵੇਂ ਫੀਸਦੀ ਟਾਇਰ ਇਧਰੋਂ ਵਧੀਆ ਮਿਲ ਜਾਣੇ ਆ। ਪਚਾਨਵੇਂ ਫੀਸਦੀ ਸਮਾਂ ਜਮਾ ਪਰਫੈਕਟ ਟਾਇਰ, ਲੱਗ ਹੀ ਨਹੀਂ ਸਕਦੇ ਕਿ ਟਾਇਰ ਪੁਰਾਣੇ ਹੋਣਗੇ। ਠੀਕ ਹੈ, ਨੰਬਰ ਨੋਟ ਕਰ ਲਓ, ਚੁਰਾਸੀ ਤਿੰਨ ਸੌ ਸਤੱਤਰ ਨੜਿਨਵੇਂ ਇੱਕ ਸੌ ਚੁਰਾਨਵੇਂ, ਚੁਰਾਸੀ ਤਿੰਨ ਸੌ ਸਤੱਤਰ ਨੜਿਨਵੇਂ ਇੱਕ ਸੌ ਚੁਰਾਨਵੇਂ। ਭਾਈ ਦੁਕਾਨ ਦੇ ਮਾਲਕ ਦਾ ਨੰਬਰ ਆ, ਨੋਟ ਕਰ ਲਓ। ਠੀਕ ਹੈ ਨਾ ਜੀ? ਐਡਰੈਸ ਨੋਟ ਕਰ ਲਓ, ਬਰਨਾਲਾ ਰਾਏਕੋਟ ਰੋਡ, ਸਵਰਾਜ ਮਾਜਦਾ ਏਜੰਸੀ ਦੇ ਬਿਲਕੁਲ ਸਾਹਮਣੇ। ਠੀਕ ਹੈ ਨਾ ਭਾਈ? ਜਾ ਕੇ ਦੱਸ ਦਿਓ ਕਿ ਤੁਹਾਡੀ ਵੀਡੀਓ ਦੇਖ ਕੇ ਅਸੀਂ ਆਏ ਆ। ਤੇ ਤੇ ਜੇ ਘਰ ਬੈਠੇ ਵੀ ਤੁਸੀਂ ਆਰਡਰ ਕਰ ਸਕਦੇ ਆ, ਇੱਥੇ ਫੋਨ ਕਰ ਲਓ ਬਸ। ਕੋਈ ਬੱਸ ਜਾਂਦੀ ਹੋਣੀ ਚਾਹੀਦੀ ਤੁਹਾਡੇ ਉੱਥੇ ਤੱਕ, ਤੁਹਾਡੀ ਜਗ੍ਹਾ ਤੱਕ, ਉਹ ਬੱਸ ਤੇ ਵੀ ਭੇਜ ਦੇਣਗੇ ਜਿਹਨੂੰ ਲੋੜ ਹੋਈ। ਤੁਸੀਂ ਫੋਨ ਕਰਕੇ ਪਹੁੰਚ ਜਿਓ ਭਾਈ। ਠੀਕ ਹੈ ਜੀ? ਤੇ ਜਾ ਕੇ ਗੱਲਬਾਤ ਕਰ ਲਓ, ਜਿਹੜੇ ਟਾਇਰ ਲੈਣੇ ਆ ਲੈ ਲਓ। ਨੰਬਰ ਪਤਾ ਸਭ ਤੁਹਾਨੂੰ ਮੈਂ ਦੱਸਤਾ ਵਾ। ਠੀਕ ਆ ਵੀਰ, ਹੁਣ ਘਬਰਾਉਣ ਦੀ ਲੋੜ ਨਹੀਂ, ਮਹਿੰਗੀ ਤੋਂ ਮਹਿੰਗੀ ਗੱਡੀ ਦੇ ਟਾਇਰ ਸਸਤੇ ਰੇਟਾਂ ਤੇ।